ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਲੱਖ ਦਾਤਾ ਲਾਲਾਂ ਵਾਲੀ ਸਰਕਾਰ। ਸੋ ਇਹ ਦਰਗਾਹ ਬਣੀ ਹੋਈ ਹੈ ਜੀ ਸਮਾਣਾ ਦੇ ਘੜੰਮੀ ਪੱਤੀ ਵਿਖੇ, ਜਿੱਥੇ ਕਿ ਅੱਜ ਸਾਲਾਨਾ ਭੰਡਾਰਾ ਕਰਵਾਇਆ ਜਾ ਰਿਹਾ ਹੈ। ਔਰ ਇਸ ਮੌਕੇ ਰਣਜੀਤ ਸਾਈਂ ਕਾਦਰੀ ਜੀ, ਉਹਨਾਂ ਦੇ ਨਾਲ ਸੇਵਾਦਾਰ ਕਰਮ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰੱਬੀ ਬਾਬਾ ਜੀ, ਜਿੰਦਰ ਸਾਈਂ ਜੀ ਔਰ ਸ਼ਰਮਾ ਸਾਈਂ ਜੀ, ਲਾਡੀ ਸਾਈਂ ਜੀ ਜਿਹੜੇ ਸ਼ਾਦੀਪੁਰ ਤੋਂ, ਔਰ ਲਾਡੀ ਸਾਈਂ ਜੀ ਜਿਹੜੇ ਕਿ ਰਾਜਲੇ ਤੋਂ, ਉਹ ਵੀ ਇੱਥੇ ਪਹੁੰਚੇ। ਔਰ ਰਣਜੀਤ ਸਾਈਂ ਜੀ ਕਾਦਰੀ ਔਰ ਹੋਰ ਸਾਈਂ ਜੀ ਦਰਬਾਰਾਂ ਦੇ ਸਾਈਆਂ ਵੱਲੋਂ ਬਾਬਾ ਜੀ ਦੀ ਜਿਹੜੀ ਚਾਦਰ ਦੀ ਰਸਮ ਅਦਾ ਕੀਤੀ ਗਈ। ਮੁਹੱਲਾ ਘੜਾਮੀ ਪੱਤੀ ਅਤੇ ਮੌਜੀ ਸਾਈਂ ਜੀ ਦੇ ਸਹਿਯੋਗ ਦੇ ਨਾਲ ਅੱਜ ਪੀਰਾਂ ਦਾ ਭੰਡਾਰਾ ਕਰਵਾਇਆ ਗਿਆ। ਇਸ ਮੌਕੇ ਪ੍ਰਦੀਪ ਜੀ, ਡਿੰਪਲ ਜੀ ਔਰ ਸ਼ਰਮਾ ਸਾਈਂ ਜੀ ਜਿਹੜੇ ਕਿ ਟੋਡਰਪੁਰ ਤੋਂ, ਉਹ ਵੀ ਹਾਜ਼ਰ ਸਨ ਔਰ ਸੂਫੀ ਗਾਇਕ ਬਲਕਾਰ ਖਾਨ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ ਕਕਰਾਲੇ ਤੋਂ ਵੀ। ਬਾਬਾ ਜੀ ਮਾਤਾ ਮਹਿੰਦਰ ਕੌਰ ਜੀ, ਜਿੰਦਰ ਸਾਈਂ ਜੀ ਵਿਸ਼ੇਸ਼ ਤੌਰ ਤੇ ਪਹੁੰਚੇ।
ਇੱਕ ਤਾਰਾ ਚੈਨਲ ਵੱਲੋਂ ਦਵਿੰਦਰ ਭੱਟੀ ਜੀ ਇੱਥੇ ਪਹੁੰਚੇ ਨੇ, ਜਿਨ੍ਹਾਂ ਦਾ ਪ੍ਰੋਗਰਾਮ ਤੁਸੀਂ ਟੀਵੀ ਤੇ ਵੀ ਦੇਖ ਸਕਦੇ ਹੋ ਤੇ YouTube ਤੇ ਵੀ ਦੇਖ ਸਕਦੇ ਹੋ। ਇਹ ਸਾਰਾ ਜਿਹੜਾ ਤੁਹਾਡਾ ਪ੍ਰੋਗਰਾਮ ਸਾਡੇ ਵਰਲਡ ਦੇ ਵਿੱਚ ਦਿਖਾਇਆ ਜਾਏਗਾ। ਸਾਰੇ ਵਰਲਡ ਦੇ ਵਿੱਚ ਲੋਕ ਤੁਹਾਨੂੰ ਵੇਖਣਗੇ ਕਿ ਤੁਸੀਂ ਸਤਸੰਗ ਦੇ ਵਿੱਚ ਬੈਠੇ ਹੋ। ਤੁਹਾਨੂੰ ਮੌਕਾ ਮਿਲਿਆ ਅੱਜ ਆਪਣੀ ਫੋਟੋ ਨੂੰ ਬਾਹਰਲੇ ਦੇਸ਼ਾਂ 'ਚ ਵੀ ਦਿਖਾਉਣ ਦਾ। ਇਸ ਲਈ ਕਿਸੇ ਦੇ ਘਰ ਨਹੀਂ ਜਾਣਾ, ਲੰਗਰ ਖਾ ਕੇ ਇੱਥੇ ਹੀ ਬਹਿ ਜਾਣਾ। ਤੁਹਾਡੀ ਜਿਹੜੀ ਫੋਟੋ ਹੈ ਬਾਹਰ ਫੋਰਨ ਕੰਟਰੀ ਤੱਕ ਜਾ ਰਹੀ ਹੈ। ਉੱਥੇ ਤੁਹਾਡੇ ਰਿਸ਼ਤੇਦਾਰ ਵੀ ਦੇਖਣਗੇ ਕਿ ਸਾਡੇ ਜਿਹੜੇ ਰਿਸ਼ਤੇਦਾਰ ਨੇ ਸਤਸੰਗ ਦੇ ਵਿੱਚ ਬੈਠੇ ਨੇ। YouTube channel ਤੋਂ ਦਲਵੀਰ ਸਿੰਘ ਜੀ ਭੱਟੀ, ਦਵਿੰਦਰ ਭੱਟੀ ਜੀ ਸਾਡੇ ਸਾਹਮਣੇ ਬੈਠੇ ਨੇ, ਫੋਟੋ ਬਣਾ ਰਹੇ ਨੇ। YouTube ਤੇ ਤੁਸੀਂ ਇਹਨਾਂ ਦਾ ਪ੍ਰੋਗਰਾਮ ਦੇਖ ਸਕਦੇ ਹੋ, ਟੀਵੀ ਤੇ ਵੀ ਦੇਖ ਸਕਦੇ ਹੋ। ਇੱਕ ਤਾਰਾ ਚੈਨਲ ਜਿਹੜਾ ਬਹੁਤ ਹੀ ਪੰਜਾਬ ਦਾ ਪ੍ਰਸਿੱਧ ਚੈਨਲ ਹੈ, ਇਹ ਨਾਲ ਦੇ ਨਾਲ ਪ੍ਰੋਗਰਾਮ ਨੂੰ ਲਾਈਵ ਪੇਸ਼ ਕਰਦਾ ਹੈ। ਇਹ ਪ੍ਰੋਗਰਾਮ ਤੁਸੀਂ ਆਪਣੇ ਘਰ ਦੇ ਵਿੱਚ ਹੀ ਬੈਠ ਕੇ ਬਾਅਦ ਚ ਵੀ ਦੇਖ ਸਕਦੇ ਹੋ। ਹੁਣ ਵੀ ਦੇਖੋ ਇੱਥੋਂ ਬੈਠ ਕੇ, ਤਾਂ ਘਰ ਤਾਂ ਹੀ ਵੇਖੋਗੇ ਜੇ ਤੁਹਾਡੀ ਫੋਟੋ ਇੱਥੇ ਆਈ ਹੋਏਗੀ। ਇਸ ਲਈ ਇੱਥੇ ਬੈਠੋ।
ਕਿਉਂ ਦਿਲ ਨਹੀਂ ਓ
ਕਰਦਾ।
ਵਾਹ ਜੀ ਵਾਹ, ਬਹੁਤ ਸਾਰਾ ਮਾਣ ਸੰਗਤਾਂ ਵੱਲੋਂ ਸਾਡੇ ਬਾਬਾ ਜੀ ਮਹਿੰਦਰ ਜੀ, ਬਾਬਾ ਰੱਬੀ ਜੀ ਮੈੜੀ ਦਰਬਾਰ ਤੋਂ, ਸਾਡੇ ਸਾਈਂ ਲੋਕ ਰਣਜੀਤ ਸਾਈਂ ਜੀ, ਇਹਨਾਂ ਵੱਲੋਂ ਬਹੁਤ ਸਾਰਾ। ਸੋ ਮੇਰੀ ਭੈਣ ਮਮਤਾ ਕਿਊਸ਼ਾ ਮਹਿੰਦਰ ਕੌਰ, ਤੋ ਉਹ ਵੀ ਪਹੁੰਚੇ ਆ। ਮਾਲਕ ਚੜ੍ਹਦੀ ਕਲਾ ਰੱਖੇ, ਰਮਦਾਨੀ ਫਤਿਹ ਬਖਸ਼ੇ, ਖੁਸ਼ੀਆਂ ਬਖਸ਼ੇ, ਪਰਿਵਾਰਾਂ ਚ ਕਾਰੋਬਾਰਾਂ ਚ ਵਾਧਾ ਕਰੇ। ਚਲੋ ਇਸੇ ਤਰ੍ਹਾਂ ਹਾਜ਼ਰੀਆਂ ਭਰਦੇ ਪਿਆਰ ਦਾ ਸਲੂਟ ਦਿੰਦੇ ਮਿੱਠੀ ਮਿੱਠੀ ਤਾੜੀ ਦੇ ਨਾਲ। ਹਾਂਜੀ।
ਤੇਰੀ ਜੁਦਾਈ ਮੈਥੋਂ ਝੱਲ ਨਹੀਂ ਹੁੰਦੀ।
ਤੇਰੀ ਜੁਦਾਈ
ਮੈਥੋਂ ਝੱਲ ਨਹੀਂ ਹੁੰਦੀ।
ਤੇਰੀ ਜੁਦਾਈ ਮੈਥੋਂ ਝੱਲ ਨਹੀਂ ਹੁੰਦੀ।
ਤੇਰੀ ਜੁਦਾਈ ਮੈਥੋਂ ਝੱਲ ਨਹੀਂ ਹੁੰਦੀ।
ਤੇਰੀ ਜੁਦਾਈ ਮੈਥੋਂ ਝੱਲ ਨਹੀਂ ਹੁੰਦੀ।
ਤੇਰੀ ਜੁਦਾਈ ਮੈਥੋਂ ਝੱਲ ਨਹੀਂ ਹੁੰਦੀ। ਤੇਰੀ ਜੁਦਾਈ
ਮੈਥੋਂ ਝੱਲ ਨਹੀਂ
ਤੇਰੀ ਜੁਦਾਈ ਮੈਥੋਂ ਝੱਲ ਨਹੀਂ ਹੁੰਦੀ। ਉਹ ਤੇਰੇ ਹੁੰਦਿਆਂ ਅਸੀਂ ਪੀਂਦੇ ਨਹੀਂ ਸਾਂ।
ਤੇਰੇ ਹੁੰਦਿਆਂ ਅਸੀਂ ਪੀਂਦੇ ਨਹੀਂ ਸਾਂ।
ਉਹ ਤੇਰੇ ਹੁੰਦਿਆਂ ਅਸੀਂ ਪੀਂਦੇ ਨਹੀਂ ਸਾਂ।
ਤੇਰੇ ਹੁੰਦਿਆਂ ਅਸੀਂ ਪੀਂਦੇ ਨਹੀਂ ਸਾਂ।
ਪੀਤੇ ਬਿਨਾਂ ਸਾਥੋਂ ਗੱਲ ਨਹੀਂ ਹੁੰਦੀ। ਪੀਤੇ ਬਿਨਾਂ
ਸਾਥੋਂ ਗੱਲ ਨਹੀਂ ਹੁੰਦੀ।
ਪੀਤੇ ਬਿਨਾਂ ਸਾਥੋਂ ਗੱਲ ਨਹੀਂ ਹੁੰਦੀ।
ਪੀਤੇ ਬਿਨਾਂ ਸਾਥੋਂ ਗੱਲ ਨਹੀਂ ਹੁੰਦੀ।
ਮੈਂ ਵਾਅਦਾ ਕਰਿਆ।
ਵਾਅਦਾ ਕਰਿਆ।
ਬਹੁਤ ਸਾਰਾ ਮਾਣ, ਮਾਲਕ ਚੜ੍ਹਦੀ ਕਲਾ ਰੱਖੇ, ਖੁਸ਼ੀਆਂ ਬਖਸ਼ੇ, ਪਰਿਵਾਰਾਂ ਚ ਕਾਰੋਬਾਰਾਂ ਚ ਵਾਧਾ ਕਰੇ। ਬੋਲ ਸੱਚੇ ਦਰਬਾਰ ਕੀ।
ਮੈਂ ਵਾਅਦਾ ਕਰਿਆ।
ਚੱਲ ਆਵਣ ਦਾ ਵੇ ਵਾਦਾ ਕਰਨਾ।
ਉਹ ਮੁੱਦਤਾਂ ਹੋਈਆਂ ਤੇਰੀ ਗੱਲ ਨਹੀਂ ਹੁੰਦੀ।
ਹੋਈਆਂ ਤੇਰੀ ਗੱਲ ਨਹੀਂ ਹੁੰਦੀ।
ਉਹ ਮੁੱਦਤਾਂ ਹੋਈਆਂ
ਤੇਰੀ ਗੱਲ ਨਹੀਂ ਹੁੰਦੀ।
ਤੇਰੀ ਜੁਦਾਈ
ਮੈਂ ਗੱਲ ਨਹੀਂ ਹੁੰਦੀ।
ਤੇਰੀ ਜੁਦਾਈ
ਮੈਂ ਗੱਲ ਨਹੀਂ ਹੁੰਦੀ।
ਤੇਰੀ ਜੁਦਾਈ ਮੈਂ ਚੱਲ ਨਹੀਂ ਹੁੰਦੀ।